ਵੀ ਸਾਡਾ ਆਹ ਸੀਵਰ ਵਾਲਾ ਮਸਲਾ ਹੱਲ ਹੋ ਜੇ ਤਾਂ ਅਸੀਂ ਧਰਨਾ ਚੱਕ ਦਿਆਂਗੇ। ਸਾਨੂੰ ਰਿਟਨ ਦੇ ਵਿੱਚ ਲਿਖ ਕੇ ਦੇ ਜੇ ਜੇਈ ਸਾਹਿਬ ਵੀ ਇਹ 5 ਦਿਨਾਂ ਨੂੰ ਸਾਫ਼ ਹੁੰਦਾ ਕਿ 10 ਦਿਨਾਂ ਨੂੰ ਹੁੰਦਾ ਹੈ। ਜੇ ਨਾ ਸਾਫ਼ ਹੋਇਆ ਤਾਂ ਅਸੀਂ ਜੇਈ ਸਾਹਿਬ ਤੋਂ ਅਸੀਂ ਆਵਦੀ ਦਿਹਾੜੀ ਲਵਾਈਏ, ਕਈ ਕਰੀਏ, ਅਸੀਂ ਜੇਈ ਸਾਹਿਬ ਦੀ ਤਨਖਾਹ ਉਹਨਾਂ ਮਜ਼ਦੂਰਾਂ ਨੂੰ ਦੇਵਾਂਗੇ।
ਮੈਨੂੰ ਪਤਾ ਤੁਸੀਂ ਦੁਕਾਨਦਾਰ ਬੰਦੇ ਹੋ, ਤੁਸੀਂ ਇੰਨਾ ਕੰਮ ਤਾਂ ਬਹੁਤ ਛੱਡ ਹੀ ਨਹੀਂ ਸਕਦੇ ਇਹ।
ਛੱਡ ਕੇ ਬੈਠੇ ਹਾਂ ਜੀ।
ਹਾਂ, ਬਿਲਕੁਲ ਬਿਲਕੁਲ।
ਐਮਸੀ ਤਨਖਾਹ ਲਈ ਜਾਂਦੇ, ਐਮਸੀ ਕੰਮ ਨਹੀਂ ਕਰ ਰਹੀ ਜੀ।
ਗਿੱਦੜਬਾਹਾ ਸ਼ਹਿਰ ਦੇ ਵਿੱਚ ਸੀਵਰੇਜ ਦੀ ਸਮੱਸਿਆ ਜਿਉਂ ਦੀ ਤਿਉਂ ਬਣੀ ਹੋਈ ਹੈ। ਇਸੇ ਨੂੰ ਲੈ ਕੇ ਸ਼ਹਿਰ ਵਾਸੀਆਂ ਨੇ ਸੜਕ ਦੇ ਵਿਚਾਲੇ ਬੈਠ ਕੇ ਧਰਨਾ ਪ੍ਰਦਰਸ਼ਨ ਕੀਤਾ। ਤੁਹਾਨੂੰ ਦੱਸ ਦਈਏ ਕਿ ਇੱਥੇ ਹੀ ਆਮ ਆਦਮੀ ਪਾਰਟੀ ਦੇ ਗਿੱਦੜਬਾਹਾ ਤੋਂ ਜਿਮਨੀ ਚੋਣ ਦੇ ਲਈ ਦਾਅਵੇਦਾਰ ਸਰਬੰਸਦੀਪ ਸਿੰਘ ਸੰਧੂ ਚੱਕ ਸ਼ੇਰੇਵਾਲਾ ਵੀ ਪਹੁੰਚੇ। ਉਹਨਾਂ ਧਰਨਾਕਾਰੀਆਂ ਦੇ ਵਿੱਚ ਬੈਠ ਕੇ ਛੇਤੀ ਹੀ ਇਸ ਮਸਲੇ ਦਾ ਹੱਲ ਕਰਵਾਉਣ ਦੀ ਗੱਲ ਵੀ ਕਹੀ।
ਆਹ ਮਹੱਲਾ ਬਲੋਕ ਪਿਆ ਜੀ।
ਸਾਰਾ ਸੁਭਾਸ਼ ਨਗਰ 2 ਮਹੀਨੇ ਹੋ ਗਏ ਪਾਣੀ।
2 ਮਹੀਨੇ ਹੋ ਗਏ, ਨਾ ਸਾਡੀ ਕੋਈ ਜੇਈ ਗੱਲ ਸੁਣਦਾ ਜੀ, ਨਾ ਕੋਈ ਨਗਰ ਕੌਂਸਲ ਗੱਲ ਸੁਣਦੀ ਹੈ, ਨਾ ਕੋਈ ਐਮਸੀ ਸੁਣਦਾ, ਨਾ ਕੋਈ ਪ੍ਰਧਾਨ ਸੁਣਦਾ ਹੈ, ਨਾ ਤੁਹਾਡੀ ਕੋਈ ਆਮ ਪਾਰਟੀ ਦਾ ਲੀਡਰ ਸੁਣਦਾ ਜੀ। ਸਾਡੇ ਹਲਕਾ ਇੰਚਾਰਜ ਪ੍ਰਿੰਸੀਪਲ ਆਇਆ ਜੀ, ਕੋਈ ਅਫਸਰ ਸਾਡੀ ਗੱਲ ਨਹੀਂ ਸੁਣਨ ਨੂੰ ਤਿਆਰ। ਸਾਨੂੰ ਤੁਸੀਂ ਇਹ ਦੱਸੋ ਜੀ, ਜਿਹੜੇ ਕਮੇਟੀ ਦੇ ਪ੍ਰਧਾਨ ਹੈ ਜਾਂ ਕੋਈ ਹੋਰ ਹੈ, ਇੱਕ ਦਿਨ ਇੱਥੇ ਗਲੀ ਦੇ ਵਿੱਚ ਬੈਠ ਕੇ ਬੈਠੇ, ਫਿਰ ਮੈਂ ਮੰਨ ਜਾਊਂਗਾ ਵੀ ਲੀਡਰ ਹੈਗਾ। ਕੱਟ ਕੇ ਦਿਖਾ ਦੇ ਕੋਈ। ਪਤਾ ਹੀ ਇੰਨੀ ਬਿਮਾਰੀਆਂ ਪੈਦਾ ਹੋਈ ਜਾਂਦੀਆਂ ਇੰਨੇ, ਅਸੀਂ ਦੱਸੋ ਕਿੱਥੇ ਜਾਈਏ?
5 ਕਰੋੜ ਆਇਆ, ਕਿੱਥੇ ਲਾਉਣਗੇ ਜੀ?
ਪੈਸੇ ਕਿੱਥੇ ਗਏ ਸਾਨੂੰ?
5 ਕਰੋੜ ਆਇਆ, ਕਿੱਥੇ ਗਏ?
ਅਸੀਂ ਗੱਲ ਤਾਂ ਕੋਈ ਆ ਗਈ।
13 ਕਰੋੜ, 5 ਕਰੋੜ, 13 ਕਰੋੜ।
ਅਸੀਂ ਇੰਨੀਆਂ ਅਖਬਾਰ ਚ ਲਵਾਤੀਆਂ, ਪ੍ਰਿੰਸੀਪਲ ਜੀ ਨੂੰ ਪਾਈਆਂ, ਦੁਬਾਰਾ ਫੋਨ ਚੱਕਣਾ ਬੰਦ ਹੀ ਕਰਤਾ।
ਪੰਜ ਤਾਂ ਲੱਗ ਗਏ।
ਬਾਈ ਜੀ, ਕਰੋਨਾ ਕਾਲ ਚੋਂ ਤਾਂ ਬਚ ਗਏ ਸੀ, ਮੈਨੂੰ ਐ ਲੱਗਦਾ ਆ ਜਿਹੜਾ ਕਾਲ ਚੱਲੀ ਜਾਂਦਾ ਗਿੱਦੜਬਾਹੇ, ਕਿਸੇ ਨੇ ਇੱਥੋਂ ਕਿਸੇ ਨੇ ਨਹੀਂ ਬਚਣਾ।
ਇੱਥੋਂ ਨਹੀਂ ਬਚਦੇ ਅਸੀਂ।
ਇੱਕ ਜਣੇ ਬੋਲਣ ਵਾਲੇ ਗੱਲ। ਆਪਣਾ ਘਰੇ ਸਾਫ, ਸਭ ਤੋਂ ਪਹਿਲਾਂ ਤਾਂ ਆਪਾਂ ਚਾਹੁੰਦੇ ਵੀ ਘਰ ਆਪਣਾ ਸਾਫ ਰਹੇ, ਬਿਲਕੁਲ, ਬਾਅਦ ਦੀਆਂ ਗੱਲਾਂ ਤੋਂ ਹੋਰ ਗੱਲਾਂ।
ਸਹੀ ਹੈ ਜੀ। ਸਰ, ਤੁਸੀਂ ਨਾ ਜਾ ਕੇ ਪਾਣੀ ਦੇਖ ਲਓ ਜੀ, ਵਾਟਰ ਬਾਕਸ ਦਾ ਸੀਵਰ ਮਿਕਸ ਆ ਰਿਹਾ।
ਬਾਈ ਜੀ, ਰੱਖੜੀ ਦਾ ਤਿਉਹਾਰ ਆਈ ਜਾਂਦਾ, ਰਿਸ਼ਤੇਦਾਰ ਕਿਵੇਂ ਆਉਣਗੇ?
ਆਉਂਦੇ ਨਹੀਂ, ਕਹਿੰਦਾ ਆਇਓ ਨਾ।
ਆਇਓ ਨਾ ਜੀ, ਬੁਰਾ ਹਾਲ ਹੈ, ਰਿਸ਼ਤੇਦਾਰਾਂ ਨੂੰ ਮਨਾ ਕਰੀ ਜਾਂਦੇ ਵੀ ਨਾ ਆਇਓ।
ਮੈਂ ਤਾਂ ਅੱਗੇ ਬਾਈ ਅਸੀਂ ਗੱਲ ਕਰੀ ਆ ਅੰਕਲ ਨਾਲ, ਮੈਂ ਕਿਹਾ ਵੀ ਸਭ ਤੋਂ ਵੱਡੇ ਲੀਡਰ ਗਿੱਦੜਬਾਹੇ ਤੋਂ ਪੈਦਾ ਹੋਏ।
ਆਮ ਆਦਮੀ ਪਾਰਟੀ ਤੋਂ ਸਾਨੂੰ ਇੰਨੀ ਉਮੀਦ ਸੀਗੀ ਜੀ।
ਬਿਲਕੁਲ।
ਵਾਕਈ ਰੰਗਲਾ ਪੰਜਾਬ ਤੇ ਰੰਗਲਾ ਪੰਜਾਬ ਹੁਣ ਸਰ ਤੁਹਾਡੇ ਸਾਹਮਣੇ ਹੋ ਗਿਆ, 2 ਸਾਲ ਹੋ ਗਏ ਆਪਣੀ ਸਰਕਾਰ ਆਈ ਨੂੰ।
ਸਾਡੇ ਦਾ ਬਾਈ ਜੀ ਅੱਜ ਵੀ ਪਤਾ ਕੀ ਇਹਨਾਂ
ਤੇ ਸਾਡਾ ਡੱਕਾ ਨਹੀਂ ਕਿਸੇ ਦਾ ਪਬਲਿਕ ਦਾ ਸਵਰਿਆ ਜੀ।
2 ਘੰਟੇ ਬਾਅਦ ਆਏ ਅੱਜ ਵੀ।
ਮੌਜੂਦਾ ਐਮਸੀ ਸਾਡਾ ਹਾਲ ਚਾਲ ਹੀ ਨਹੀਂ ਪੁੱਛ ਜਾਂਦਾ ਵੀ ਕਿਉਂ ਧਰਨਾ ਲਾਇਆ, ਕੀ ਗੱਲ, ਇਹ ਤੱਕ ਨਹੀਂ ਆਇਆ ਜੀ।
ਆਇਆ ਨਹੀਂ ਜੀ।
ਬਾਈ ਜੀ, ਮੈਂ ਤੁਹਾਨੂੰ ਪਹਿਲਾਂ ਤਾਂ ਥੋੜਾ ਜਿਹਾ ਉਹਦਾ ਪਿਛੋਕੜ ਦੱਸਦਾ ਤਾਂ ਕਿ ਆਪਾਂ ਹੁਣ ਬੈਠੇ ਇੱਥੇ।
ਬਿਲਕੁਲ ਜੀ, ਸਹੀ ਹੈ।
ਮੇਰੇ ਤਾਂ ਫਾਦਰ ਸਾਹਿਬ ਰਹੇ ਆ ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ ਮੁਕਤਸਰ ਤੋਂ।
ਠੀਕ ਹੈ।
ਅਸੀਂ ਵੱਡੇ ਬਾਦਲ ਸਾਹਿਬ ਨਾਲ ਸਾਡੀ ਬਹੁਤ ਗੂੜ੍ਹੀ ਸਾਂਝ ਸੀ।
ਠੀਕ ਹੈ।
ਤੇ ਉਦੋਂ ਬਾਅਦ ਤੁਹਾਨੂੰ ਪਤਾ ਹੈ ਵੀ ਵੱਡੇ ਬਾਦਲ ਸਾਹਿਬ ਨੇ ਸਾਨੂੰ ਬੜਾ ਇੱਜ਼ਤ ਮਾਨ ਦਿੱਤਾ ਤੇ ਅਸੀਂ ਵੀ ਪਾਰਟੀ 'ਚ ਬਹੁਤ ਦਿਲੋਂ ਕੰਮ ਕੀਤਾ।
ਠੀਕ ਹੈ ਜੀ।
ਤੁਸੀਂ ਕਿਸੇ ਨੂੰ ਪੁੱਛ ਲਿਓ ਚੱਕ ਸ਼ੇਰੇ ਵਾਲੇ ਤੋਂ, ਮੇਰੇ ਫਾਦਰ ਸਾਹਿਬ ਦਾ ਨਾਮ ਸਰਦਾਰ ਮਨਜੀਤ ਸਿੰਘ ਸੰਧੂ, ਵੀ ਅਸੀਂ ਘਰੋਂ ਲੋਕਾਂ ਲਈ ਸੇਵਾ ਕੀਤੀ ਹੈ, ਘਰੋਂ ਲਾਇਆ ਹੀ ਹੈ।
ਠੀਕ ਹੈ ਜੀ।
ਤੇ ਪ੍ਰਮਾਤਮਾ ਨੇ ਸਾਨੂੰ ਦਿੱਤਾ ਵੀ ਬਹੁਤ ਕੁਛ ਹੈ, ਹੋਰ ਸਾਨੂੰ ਕੋਈ ਚੀਜ਼ ਦੀ ਕਮੀ ਵੀ ਨਹੀਂ, ਐਵੇਂ ਮੈਂ ਕਹਾਂ।
ਠੀਕ ਹੈ ਜੀ।
ਹੁਣ ਅਸੀਂ ਮਾਨ ਸਾਹਿਬ ਕਰਕੇ ਸਾਨੂੰ ਉਹਨਾਂ ਨੇ ਸ਼ਾਮਲ ਕਰਾਇਆ ਤੇ ਸਾਨੂੰ ਉਹਨਾਂ ਦੀ ਸੋਚ ਚੰਗੀ ਲੱਗੀ ਕਿਉਂਕਿ ਇਮਾਨਦਾਰੀ ਹੈਗੀ ਹੈ ਬੰਦੇ 'ਚ। ਮੈਂ ਆਪ ਜਾ ਕੇ ਮਿਲ ਕੇ ਆਇਆ। ਇੱਕ ਸੀਐਮ ਮੇਰੇ ਫਾਦਰ ਸਾਹਿਬ ਦੇ ਉਹਨੇ ਸਾਰਿਆਂ ਸਾਹਮਣੇ ਮਾਨ ਸਾਹਿਬ ਨੇ ਪੈਰੀਂ ਹੱਥ ਲਾਏ। ਇੱਥੋਂ ਪਤਾ ਲੱਗਦਾ ਬੰਦੇ ਦੀ ਹਲੀਮੀ ਕਿੰਨੀ ਹੈ। ਸੋ ਉੱਤੇ ਬਈ ਕਮੀ ਕੋਈ ਨਹੀਂ, ਬਟ ਇਹੀ ਹੈ ਵੀ ਮੈਂ ਤਾਂ ਹੁਣ ਨਵਾਂ ਆਪਦੇ ਆਪ ਨੂੰ ਇੱਕ ਦਾਅਵਾ ਪੇਸ਼ ਕਰ ਰਿਹਾ ਵੀ ਜੇ ਆਪਾਂ ਨੂੰ ਪਾਰਟੀ ਇੱਥੇ ਮਾਣ ਸਨਮਾਨ ਬਖਸ਼ੇ ਤੇ ਮੈਂ ਇੱਥੇ ਮੈਰਿਡ ਹੈ ਮਧੀਰ, ਤੇ ਕੱਲ ਨੂੰ ਦੇਖੋ ਇਦੂੰ ਉੱਤੇ ਕੀ ਹੋਊਗਾ ਵੀ ਮੇਰਾ ਤਾਂ ਇਹ ਪਰਿਵਾਰ ਹੀ ਹੈ, ਤੇ ਜੇ ਪ੍ਰਮਾਤਮਾ ਆਪਾਂ ਨੂੰ ਟਾਈਮ ਦਿੱਤਾ ਤੇ ਮੇਰੇ ਵੱਲੋਂ ਕਿਸੇ ਚੀਜ਼ ਦੀ ਕਮੀ ਨਹੀਂ ਹੋਊਗੀ। ਮੈਂ ਹੁਣ ਵੀ ਪਹਿਲਾਂ ਨਾ ਵੀ ਦਿੱਤਾ, ਮੈਂ ਹੁਣ ਵੀ ਜਿੱਥੋਂ ਤੱਕ ਮੇਰਾ ਉੱਤੇ ਵਸ ਚੱਲਦਾ ਮੈਂ ਇਹ ਤੁਹਾਡੀ ਗੱਲ ਪਹੁੰਚਾਊਂਗਾ।
ਠੀਕ ਹੈ, ਕੀ ਹੈ ਜੀ ਫਿਰ ਜੇ ਤੁਸੀਂ ਸਾਡਾ ਸਹਾਰਾ
ਜਿੰਨੀ ਵੀ ਮੈਂ ਕਰ ਸਕਦਾ।
ਪਤਾ ਗੱਲ ਕੀ ਹੈ ਸਰ,
ਇੱਕ ਨੇ ਇੱਕ ਨਾ ਬੋਲੋ।
ਵੀ ਸਾਡਾ ਆਹ ਸੀਵਰ ਵਾਲਾ ਮਸਲਾ ਹੱਲ ਹੋ ਜੇ ਤਾਂ ਅਸੀਂ ਧਰਨਾ ਚੱਕ ਦਿਆਂਗੇ। ਸਾਨੂੰ ਰਿਟਨ ਦੇ ਵਿੱਚ ਲਿਖ ਕੇ ਦੇ ਦੇ ਜੇਈ ਸਾਹਿਬ ਵੀ ਇਹ 5 ਦਿਨਾਂ ਨੂੰ ਸਾਫ਼ ਹੁੰਦਾ ਕਿ 10 ਦਿਨਾਂ ਨੂੰ ਹੁੰਦਾ ਹੈ। ਜੇ ਨਾ ਸਾਫ਼ ਹੋਇਆ ਤਾਂ ਅਸੀਂ ਜੇਈ ਸਾਹਿਬ ਤੋਂ ਅਸੀਂ ਆਵਦੀ ਦਿਹਾੜੀ ਲਵਾਈਏ, ਕਈ ਕਰੀਏ, ਅਸੀਂ ਜੇਈ ਸਾਹਿਬ ਦੀ ਤਨਖਾਹ ਉਹਨਾਂ ਮਜ਼ਦੂਰਾਂ ਨੂੰ ਦੇਵਾਂਗੇ।
ਮੈਨੂੰ ਪਤਾ ਤੁਸੀਂ ਦੁਕਾਨਦਾਰ ਬੰਦੇ ਹੋ, ਤੁਸੀਂ ਇੰਨਾ ਕੰਮ ਤਾਂ ਬਹੁਤ ਛੱਡ ਹੀ ਨਹੀਂ ਸਕਦੇ। ਇਹ ਹਾਂ ਬਿਲਕੁਲ ਬਿਲਕੁਲ।
ਸਲੀਪਿੰਗ ਹੋ ਗਈ।
ਐਮਸੀ ਤਨਖਾਹ ਲਈ ਜਾਂਦੇ, ਐਮਸੀ ਕੰਮ ਨਹੀਂ ਕਰ ਰਹੀ ਜੀ।
ਫੇਰ ਜਾ ਕੇ ਧਰਨਾ ਲਾਇਆ ਜੀ।
ਨਹੀਂ ਕੋਈ ਨਹੀਂ, ਆਪਾਂ
ਸਾਡੀ ਤਾਂ ਗੱਲ ਸੀਐਮ ਤੱਕ ਪਹੁੰਚਾ ਦਿਓ ਔਰ ਸੀਐਮ ਚਾਹੇ ਤਾਂ ਇੱਕ ਦਿਨ ਦੇ ਵਿੱਚ ਮਸਲਾ ਸਾਡਾ ਹੱਲ ਹੋ ਜਾਊਗਾ।
ਬਾਈ ਜੀ ਜ਼ਰੂਰ ਜ਼ਰੂਰ ਕਰਾਂਗੇ, ਜ਼ਰੂਰ ਕਰਾਂਗੇ ਆਪਾਂ।
ਬਾਈ ਇਲੈਕਸ਼ਨ ਆ ਰਿਹਾ ਹੈ, ਫਿਰ ਉਸ ਤੋਂ ਇਲਾਵਾ ਸਾਡੇ ਕੋਲ ਤਾਂ ਹੋਰ ਕੋਈ ਤੁਸੀਂ ਵੋਟ ਮੰਗਣ ਵਾਸਤੇ
ਨਹੀਂ ਨਹੀਂ, ਬਿਲਕੁਲ ਬਿਲਕੁਲ, ਤੁਸੀਂ ਬਹੁਤ ਮਾਣ ਸਨਮਾਨ ਵਾਲੇ ਬੰਦੇ ਹੋ ਬਾਈ, ਤੇ ਆਪਾਂ ਇਹ ਕੰਮ ਕਰਾਂਗੇ ਪੱਕਾ। ਨਹੀਂ ਨਹੀਂ, ਬੇਫਿਕਰ ਹੋ ਜਾਓ।
ਪਤਾ ਗੱਲ ਕੀ, ਸਾਡਾ ਜੇ ਇੱਕ ਦੋ ਦਿਨ ਇਹ ਮਸਲਾ ਹੱਲ ਹੋ ਗਿਆ ਤਾਂ ਠੀਕ ਹੈ, ਫਿਰ ਤਾਂ ਅਸੀਂ ਆਮ ਪਾਰਟੀ ਨੂੰ ਵੋਟਾਂ ਪਾਵਾਂਗੇ।
ਬਿਲਕੁਲ, ਬਿਲਕੁਲ।
ਜੇ ਸਾਡਾ ਮਸਲਾ ਨਾ ਹੱਲ ਹੋਇਆ, ਸਾਡੇ ਕੋਲੇ ਵੋਟ ਮੰਗਣ
ਨਹੀਂ ਨਹੀਂ ਨਹੀਂ, ਕਿਉਂ ਨਹੀਂ, ਐ ਗੁੱਸੇ ਨਹੀਂ ਹੋਣਾ, ਹੁਣ ਕਰਾਂਗੇ ਕਰਾਂਗੇ ਪੱਕਾ ਕਰਾਂਗੇ।
ਅਸੀਂ ਪਾਵਾਂਗੇ ਖਾਲਸਾ ਨੂੰ ਵੋਟ।
ਨਹੀਂ ਨਹੀਂ, ਪੱਕਾ ਕਰਾਂਗੇ।
ਸਾਡੇ ਨਾਲ ਖੜੋ ਜੀ, ਅਸੀਂ ਤੁਹਾਡੇ ਨਾਲ। ਸਾਡੇ ਸਾਰੇ ਤੁਸੀਂ ਭਰਾ ਹੋ ਜੀ।
ਬਿਲਕੁਲ, ਬਿਲਕੁਲ।
ਆਪਣਾ ਹੀ ਮਸਲਾ ਜੀ ਇਹ।
ਨਹੀਂ ਬਾਈ ਤੁਸੀਂ
ਗਗਨ ਬਾਜ਼ਾਰ ਦੇਖੋ, ਸੀਵਰ ਦੀ ਪ੍ਰੋਬਲਮ ਥੋੜੀ ਵੱਧ ਗਈ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਠੀਕ ਹੈ। ਮਹਿਕਮਾ ਆਪਦਾ ਕੰਮ ਪੂਰਾ ਮਤਲਬ ਕਰ ਰਿਹਾ ਹੈ। ਜਿਹੜੀ ਪ੍ਰੋਬਲਮ ਥੋੜੀ ਜ਼ਿਆਦਾ ਤਾਂ ਆ ਗਈ, ਪਿੱਛੇ ਜੀ ਸਾਡੀ ਪਾਈਪਲਾਈਨ ਟੁੱਟ ਗਈ ਸੀ ਕਈ, ਉਹ ਲਗਾਤਾਰ ਕੁਝ ਦਿਨ ਟੁੱਟਦੀ ਰਹੀ, ਪਰ ਉਹਨੂੰ ਅਸੀਂ ਕਾਫੀ ਹੱਦ ਤੱਕ ਰਿਪੇਅਰ ਕਰਾਤਾ, ਹੁਣ ਅੱਗੇ ਕੋਈ ਪ੍ਰੋਬਲਮ ਨਹੀਂ। ਤੇ ਜਿਹੜੀ ਇਹ ਪਾਣੀ ਜ਼ਿਆਦਾ ਭਰਨ ਲੱਗ ਗਿਆ, ਇਹ ਸਾਡੀ ਸੀਵਰ ਦੀ ਸਫਾਈ ਦਾ, ਵੱਡੇ ਸੀਵਰ ਦੀ ਸਫਾਈ ਦਾ ਕੰਮ, ਉਹਦੇ ਲਈ ਬਾਹਰੋਂ ਮਸ਼ੀਨਾਂ ਆਈਆਂ, ਦੋ ਹਿੱਸਿਆਂ ਚੱਲੀ ਜਾਂਦਾ, ਇੱਕ ਪਿੰਡ ਵਾਲੇ ਪਾਸੇ, ਇੱਕ ਸ਼ਹਿਰ ਵਾਲੇ ਪਾਸੇ। ਪਿਛਲੇ 5 ਦਿਨਾਂ ਤੋਂ ਕੰਮ ਚੱਲੀ ਜਾਂਦਾ। ਰਾਤੀ ਲਗਭਗ 10 ਵਜੇ ਕੰਮ ਸ਼ੁਰੂ ਹੁੰਦਾ, ਸੀਵਰ ਪਲੱਗ ਕਰਕੇ ਕੰਮ ਕਰਦੇ ਆ ਜਿਹੜੀ ਟੀਮ, ਤੇ ਸਵੇਰੇ 6-7 ਵਜੇ ਤੱਕ ਕੰਮ ਕਰਦੇ ਆ। ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਜਦੋਂ ਮਤਲਬ ਰਾਤ ਨੂੰ ਸਾਰਾ ਸੀਵਰ ਦਾ ਪਾਣੀ ਨਿਕਲ ਜਾਂਦਾ ਸੀ, ਹੁਣ ਇਹ ਆ ਰਾਤ ਪਲੱਗ ਹੋਣ ਕਰਕੇ ਥੋੜਾ ਪਾਣੀ ਨਿਕਲਣ 'ਚ ਮੁਸ਼ਕਲ ਆਈ ਜਾਂਦੀ ਹੈ, ਪਰ ਅਸੀਂ ਇਹਦਾ ਅਲਟਰਨੇਟ ਅਰੇਂਜਮੈਂਟ ਜਲਦੀ ਅੱਜ ਹੀ ਅਸੀਂ ਮਤਲਬ ਕੋਈ ਵੀ ਪੱਖਾ ਲਾ ਕੇ ਜਾਂ ਟੈਂਕੀਆਂ ਨਾਲ ਅਲਟਰਨੇਟ ਅਰੇਂਜਮੈਂਟ ਅੱਜ ਹੀ ਕਰਾਂਗੇ।
ਜੇ ਸਾਹਿਬ, ਮਤਲਬ ਲੋਕਾਂ ਦਾ ਕਹਿਣਾ ਹੈਗਾ ਵੀ ਇਹ ਮਤਲਬ ਕੋਈ ਪਰਮਾਨੈਂਟ ਹੱਲ ਤਾਂ ਹੈ ਨਹੀਂ ਹੈ, ਤੁਸੀਂ ਉਹਨੇ ਉਹ ਭਰ ਭਰ ਕੇ ਲੈ ਜਾਂਦੇ ਹੋ ਟੈਂਕੀਆਂ ਤੇ ਅੱਖਾਂ ਅੱਖਾਂ ਪੂੰਝ ਕੇ ਚਲੇ ਜਾਂਦੇ ਹੋ, ਇਹਦਾ ਕੋਈ ਪਰਮਾਨੈਂਟ ਕੀ ਹੱਲ ਹੈ?
ਦੇਖੋ ਜੀ, ਟੈਂਕੀਆਂ ਦਾ ਹੱਲ ਬਿਲਕੁਲ ਅਸੀਂ ਵੀ ਕਹਿੰਦੇ ਪਰਮਾਨੈਂਟਲੀ ਇੱਕ ਆਰਜੀ ਰਿਲੀਫ ਹੈ ਮਤਲਬ ਪਬਲਿਕ ਨੂੰ, ਜਨਤਾ ਨੂੰ, ਪਰ ਇਹ ਜਦੋਂ 10 ਜਾਂ 15 ਦਿਨਾਂ ਦੇ ਵਿੱਚ ਵਿੱਚ ਆਪਣਾ ਮਤਲਬ ਮੇਜਰ ਪਾਰਟ ਆ ਸਫਾਈ ਦਾ ਨਿਬੜ ਜਾਏਗਾ, ਉਸ ਤੋਂ ਬਾਅਦ ਇਹਨਾਂ ਭਾਵੇਂ ਕੋਈ ਵੀ ਏਰੀਆ ਸ਼ਹਿਰ ਦਾ 99% ਏਰੀਆ ਸਫਾਈ ਦੇ ਵਿੱਚ ਕਵਰ ਹੋ ਜਾਏਗਾ, ਮਤਲਬ 99% ਕੰਪਲੇਂਟਾਂ ਖਤਮ ਹੋ ਜਾਣਗੀਆਂ। ਠੀਕ ਹੈ, ਕੋਈ ਕਿਤੇ ਕੋਈ ਗਲੀ ਲੱਗੀ, ਸੀਵਰ ਬੰਦ ਹੋ ਗਿਆ, ਉਹ ਪ੍ਰੋਬਲਮ ਜ਼ਰੂਰ ਮਾੜੀ ਮੋਟੀ ਨਾ ਮਾਤਰ ਰਹੇਗੀ ਬਿਲਕੁਲ, ਪਰ ਬਹੁਤ ਵੱਡਾ ਪਾਰਟ ਭਾਵੇਂ ਉਹ ਪਿੰਡ ਵਾਲੇ ਪਾਸੇ ਤੇ ਭਾਵੇਂ ਸ਼ਹਿਰ ਵਾਲੇ ਪਾਸੇ ਹੈ, ਇਹ 15-20 ਦਿਨਾਂ ਦੇ ਵਿੱਚ ਵਿੱਚ ਸਾਡੀਆਂ ਮਸ਼ੀਨਾਂ ਲੱਗੀਆਂ ਹੋਈਆਂ, ਰੋਜ਼ ਦਾ ਲਗਭਗ 100 ਮੀਟਰ ਸੀਵਰ ਕਰਦੇ ਆ। ਮਤਲਬ ਮੈਨੂੰ ਲੱਗਦਾ ਵੀ 2-2.5 ਕਿਲੋਮੀਟਰ ਇੱਧਰ ਆ, 2-2.5 ਕਿਲੋਮੀਟਰ ਸੀਵਰ ਪਿੰਡ ਵਾਲੇ ਪਾਸੇ।
ਸਰ, ਲੋਕਾਂ ਦੀ ਸਮੱਸਿਆ ਦਾ ਹੱਲ ਕਦੋਂ ਤੱਕ ਹੋ ਜਾਏਗਾ?
ਦੇਖੋ ਜੀ, ਇਹਦਾ ਆਰਜੀ ਇੰਤਜ਼ਾਮ ਅਸੀਂ ਅੱਜ ਹੀ ਕਰਨ ਲੱਗੇ ਹਾਂ। ਇੱਕ ਅਸੀਂ ਟਰੈਕਟਰ ਨਾਲ ਪੱਖਾ ਪੰਪ ਲਾਉਣ ਲੱਗੇ ਆ, ਜਿਹੜਾ ਮਤਲਬ ਲਾਈਨਾਂ ਵਾਲੇ ਨਾਲ।
ਪਰਮਾਨੈਂਟ
ਪਰਮਾਨੈਂਟ ਹੱਲ 15 ਤੋਂ 20 ਦਿਨਾਂ ਦੇ ਵਿੱਚ ਵਿੱਚ ਬਿਲਕੁਲ ਪਰਮਾਨੈਂਟ ਹੱਲ ਹੋ ਜਾਏਗਾ, ਕੋਈ ਕੰਪਲੇਂਟ ਨਹੀਂ ਰਹੇਗੀ, ਕੋਈ ਵਿਰਲੀ ਰਹੇਗੀ। ਉੱਥੇ ਮੈਂ ਸ਼ਹਿਰ ਵਾਸੀਆਂ ਨੂੰ ਇਹ ਵੀ ਬੇਨਤੀ ਕਰਦਾ, 20 ਤੋਂ 25 ਦਿਨ ਜਿੰਨੇ ਦਿਨ ਕੰਮ ਚੱਲਦਾ ਨਾ, ਓਨੇ ਦਿਨ ਪਾਣੀ ਦੀ ਬੇਲੋੜੀ ਵਰਤੋਂ, ਭਾਵੇਂ ਫਰਸ਼ ਧੋਣਾ ਭਾਵੇਂ ਕਾਰਾਂ ਧੋਣੀ ਹੈ, ਬੇਲੋੜੀ ਵਰਤੋਂ ਨਾ ਕੀਤੀ ਜਾਵੇ ਤਾਂ ਕਿ ਸਾਨੂੰ ਵੀ ਮਤਲਬ ਮੁਸ਼ਕਲ ਨਾ ਆਵੇ। ਮੈਂ ਮਤਲਬ ਪਬਲਿਕ ਨੂੰ ਵੀ ਅਪੀਲ ਕਰਦਾ ਵੀ ਸਾਨੂੰ ਪੂਰਾ ਸਹਿਯੋਗ ਦੇਣ, ਕਿਉਂਕਿ ਨਗਰ ਕੌਂਸਲ ਤੇ ਸੀਵਰੇਜ ਬੋਰਡ ਰਲ ਕੇ ਜੋ ਵੀ ਕੰਮ ਕਰਾ ਲਿਆ ਨਾ, ਇਹ ਅਸੀਂ ਜਨਤਾ ਦੇ ਸਹਿਯੋਗ ਨਾਲ ਹੀ ਕਰਾ ਰਹੇ ਹਾਂ ਤੇ ਸਹਿਯੋਗ ਨਾਲ ਹੀ ਮੁਕੰਮਲ ਹੋਏਗਾ।